ਆਹ ਦੇਖੋ ਜੀ, ਆਹ ਮੁੰਡੇ ਨੂੰ ਸੱਟਾਂ ਲੱਗੀਆਂ ਤੇ ਆਹ ਸਕੂਟੀ ਵਾਲਾ ਲਾਗੋਂ ਦੀ ਲੰਘਦਾ, ਉਹਦਾ ਫਰੈਂਡ, ਤੇ ਉਹਨੂੰ ਕਹਿੰਦਾ ਵਾ ਕਿ ਤੈਨੂੰ ਸੱਟਾਂ ਕਿੱਦਾਂ ਲੱਗੀਆਂ? ਉਹ ਕਹਿੰਦਾ, ਬਸ ਸੱਟਾਂ ਲੱਗ ਗਈਆਂ। ਕਹਿੰਦਾ, ਨਹੀਂ, ਫਿਰ ਵੀ ਕਿੱਦਾਂ ਲੱਗੀਆਂ ਸੱਟਾਂ? ਤੇ ਹੁਣ ਇਹ ਮੁੰਡਾ ਇਹਨੂੰ ਦੱਸੇਗਾ ਕਿ ਮੈਨੂੰ ਕਿੱਦਾਂ ਸੱਟਾਂ ਲੱਗੀਆਂ ਨੇ। ਵੇਖਿਓ ਤੁਸੀਂ। ਆਹ ਲਓ ਜੀ, ਉਹ ਕਹਿੰਦਾ, ਮੈਨੂੰ ਦੇ ਸਕੂਟੀ ਤੇ ਮੈਂ ਚਲਾਉਣਾ ਸਕੂਟੀ ਤੇ ਨਾਲੇ ਤੈਨੂੰ ਦੱਸਣਾ ਸੱਟ ਕਿੱਦਾਂ ਲੱਗੀ। ਆਹ ਵੇਖਿਓ, ਹੁਣ ਇਹ ਮੁੰਡਾ ਦੱਸੇਗਾ ਐਦਾਂ ਸੱਟ ਲੱਗੀ। ਤੇ ਇਹਨਾਂ ਦੋਵਾਂ ਜਣਿਆਂ ਨੂੰ ਫਿਰ ਸੱਟਾਂ ਲੱਗ ਗਈਆਂ। ਇਹ ਤੀਸਰਾ ਆਇਆ, ਕਹਿੰਦਾ, ਦੱਸੋ ਤੁਹਾਨੂੰ ਦੋਵਾਂ ਨੂੰ ਸੱਟਾਂ ਕਿੱਦਾਂ ਲੱਗੀਆਂ? ਤੇ ਹੁਣ ਵੇਖਿਓ ਇਹ ਕੀ ਕਰਦੇ ਨੇ। ਉਹਨੂੰ ਕਹਿੰਦੇ, ਬਸ ਲੱਗ ਗਈਆਂ। ਕਹਿੰਦਾ, ਨਹੀਂ, ਫਿਰ ਵੀ ਕਿੱਦਾਂ ਲੱਗੀਆਂ? ਉਹਨੂੰ ਬਾਂਹ ਮਾਰਦਾ, ਕਹਿੰਦਾ, ਚੱਲ ਆ ਤੈਨੂੰ ਵੀ ਦੱਸੀਏ ਕਿੱਦਾਂ ਸੱਟਾਂ ਲੱਗੀਆਂ ਨੇ। ਤਿੰਨੇ ਜਣੇ ਸਕੂਟੀ ਤੇ, ਆਹ ਵੇਖ ਲਓ ਜੀ, ਫਿਰ ਸੱਟ ਲੱਗ ਗਈ। ਆਹ ਵੇਖੋ, ਜਿਹੜਾ ਜਿਹੜਾ ਪੁੱਛਦਾ ਕਿ ਸੱਟਾਂ ਕਿੱਦਾਂ ਲੱਗੀਆਂ, ਤੇ ਉੱਦਾਂ ਹੀ ਉਹ ਮਾਰ ਮਾਰ ਸਕੂਟੀ ਦੱਸੀ ਜਾਂਦੇ ਸੱਟਾਂ ਲੱਗ ਗਈਆਂ। ਆਹ ਇੱਕ ਹੋਰ ਆਇਆ, ਕਹਿੰਦਾ, ਤੁਹਾਨੂੰ ਸਾਰਿਆਂ ਨੂੰ ਸੱਟ ਕਿੱਦਾਂ ਲੱਗੀ? ਹੁਣ ਉਹ ਕਹਿੰਦੇ ਕਿ ਸਵਾਰੀਆਂ ਵੱਧ ਗਈਆਂ ਨੇ, ਤੂੰ ਕਾਰ ਲੈ ਕੇ ਆ, ਤੈਨੂੰ ਅਸੀਂ ਦੱਸਨੇ ਆਂ ਸੱਟ ਕਿੱਦਾਂ ਲੱਗੀ। ਹੁਣ ਉਹ ਕਾਰ ਲੈਣ ਗਿਆ। ਹੁਣ ਇਹ ਸਾਰੇ ਜਣੇ ਕਾਰ ਵਿੱਚ ਬਹਿਣਗੇ, ਤੁਸੀਂ ਸਾਡੇ ਨਾਲ ਬਣੇ ਰਵੋ ਤੇ ਵੇਖਿਓ ਫਿਰ ਕਦੀ ਕਿਸੇ ਨੂੰ ਪੁੱਛੋਗੇ ਨਾ ਕਿ ਸੱਟਾਂ ਕਿੱਦਾਂ ਲੱਗੀਆਂ।
ਓ ਬਈ।